ਯੁਵਰਾਜ ਸਿੰਘ ਨੇ ਛੇ ਛੱਕੇ ਮਾਰੇ ਸੀ ਤੇ ਜਦੋਂ ਛੇ ਛੱਕੇ ਮਾਰੇ ਸੀ ਇੱਕ ਓਵਰ ਦੇ ਵਿੱਚ, ਤਾਂ ਉਹਨਾਂ ਦਾ ਚੰਡੀਗੜ੍ਹ 'ਚ ਇੱਕ ਸਨਮਾਨ ਸਮਾਗਮ ਸੀ।
ਜੀ। ਹੂੰ।
ਉਹ ਸਨਮਾਨ ਸਮਾਗਮ ਦੇ ਵਿੱਚ ਮੁੱਖ ਮਹਿਮਾਨ ਵਜੋਂ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਸੱਦਿਆ ਗਿਆ ਤੇ ਪ੍ਰਕਾਸ਼ ਸਿੰਘ ਬਾਦਲ ਉੱਥੇ ਕਹਿੰਦੇ ਕਿ ਭਾਈ ਮੰਨਿਆ ਤੂੰ ਇੱਕ ਓਵਰ 'ਚ ਛੇ ਛੱਕੇ ਮਾਰ ਲਏ, ਪੰਜ ਛੱਕੇ ਤਾਂ ਮੈਂ ਵੀ ਮਾਰੀ ਬੈਠਾ, ਮੇਰਾ ਵੀ ਇੱਕ ਰਹਿੰਦਾ ਬਸ।
ਜੀ। ਜੀ।
ਸੋ ਇਹਦਾ ਮਤਲਬ ਉਹ ਤਾਂ ਛੇਵੀਂ ਵਾਰ ਵੀ ਬਣਨ ਲਈ ਤਿਆਰ ਸੀਗੇ।
ਹੂੰ।
ਇੱਧਰ ਘਰੇ ਗੱਲਾਂ ਚੱਲ ਰਹੀਆਂ ਸੀ ਕਿ ਮੁੰਡੇ ਨੂੰ ਬਣਾ ਲਓ। ਚਲੋ, ਜਦੋਂ ਬੰਦਾ ਚਲਾ ਜਾਂਦਾ ਹੈ ਫਿਰ ਉਸ ਦੀਆਂ ਕੁਝ ਖਾਮੀਆਂ, ਕੁਝ ਗਲਤੀਆਂ ਨੂੰ ਵੀ ਦਰਕਨਾਰ ਕੀਤਾ ਜਾਂਦਾ ਹੈ ਤੇ ਤਾਂ ਕਿ ਚਲੋ ਭਾਈ ਹੁਣ ਜਿਹੜਾ ਗਿਆ ਉਹ ਗੁਰੂ ਦੇ ਲੜ ਲੱਗੇ।
ਹੂੰ। ਜੀ।
ਪਰ ਜਦੋਂ ਤੁਸੀਂ ਲੋਕਧਾਰਾ 'ਚ ਰਹਿ ਕੇ ਜਾਂਦੇ ਹੋ, ਜਦੋਂ ਤੁਸੀਂ ਜਨਤਕ ਜੀਵਨ ਜੀ ਕੇ ਜਾਂਦੇ ਹੋ, ਜਦੋਂ ਤੁਸੀਂ ਰਾਜਨੀਤਿਕ ਜੀਵਨ ਬਤੀਤ ਕਰਕੇ ਜਾਂਦੇ ਹੋ, ਤਾਂ ਫਿਰ ਤੁਹਾਡੇ ਨਫੇ ਨੁਕਸਾਨ, ਤੁਹਾਡੀਆਂ ਚੰਗੀਆਂ ਬੁਰਾਈਆਂ ਸਾਰਾ ਕੁਝ ਜੀਵਨ 'ਚ ਨਾਲ ਚੱਲਦੀਆਂ ਰਹਿਣਗੀਆਂ ਜਦੋਂ ਜਦੋਂ ਤੁਹਾਡਾ ਨਾਮ ਆਊਗਾ।
ਹੂੰ। ਜੀ। ਹੂੰ।
ਹੁਣ ਪਰਿਵਾਰ ਦਾ ਫਰਜ਼ ਬਣਦਾ, ਅਕਾਲ ਫਰਜ਼ ਬਣਦਾ ਹੈ।
ਜੀ।
ਸੋ ਉਹਨਾਂ ਨੇ ਆਪਣਾ ਪਰਿਵਾਰ ਨੇ ਤੇ ਪਾਰਟੀ ਨੇ ਫਰਜ਼ ਨਿਭਾਇਆ ਕਿ ਉਹਨਾਂ ਦੀ ਦੂਜੀ ਬਰਸੀ ਤੇ ਵੱਡੀ ਇਕੱਤਰਤਾ ਕੀਤੀ। ਹੁਣ ਮੈਨੂੰ ਨਹੀਂ ਪਤਾ ਕਿ ਉਹਨਾਂ ਨੇ ਦੂਸਰੇ ਪਾਰਟੀ ਦੇ ਨੁਮਾਇੰਦਿਆਂ ਨੂੰ ਕਿਸੇ ਨੂੰ ਸੁਨੇਹਾ ਲਾਇਆ ਸੀ ਜਾਂ ਨਹੀਂ ਲਾਇਆ ਸੀ, ਹੈਂ, ਪਰ ਕੋਈ ਹੋਰ।
ਜੀ।